ਚੰਗੀ ਆ, ਮਿੱਠੀ ਆ, ਠੀਕ ਆ। ਇਹ ਕੀ ਆ? ਸੋ ਦੋਸਤੋ, ਅੱਜ ਸਾਨੂੰ ਇਹ ਬੱਚਾ ਮਿਲਿਆ ਸੀਗਾ ਤੇ ਚੌਦਾਂ ਪੰਦਰਾਂ ਸਾਲਾਂ ਦਾ ਆ। ਥੋੜਾ ਬੋਲਣ 'ਚ ਇਹਨੂੰ ਪ੍ਰੋਬਲਮ ਆ। ਕਾਦੀਆਂ ਮਿਲਿਆ ਸੀ ਸਾਡੇ ਕਿਸੇ ਵੀਰਾਂ ਨੂੰ ਤੇ ਹੁਣ ਇਹ ਮੇਰੇ ਨਾਲ ਆ ਬੱਚਾ, ਪਰ ਇਹਦੇ ਘਰ ਦੀ ਭਾਲ ਕਰ ਰਹੇ ਆ। ਇਹ ਕਿੱਥੇ ਦੱਸ ਰਿਹਾ ਕਿ ਮੈਂ ਕਿਸੇ ਰੇਹੜੀ ਤੇ ਕੰਮ ਕਰਦਾ ਆ। ਤੇ ਕੀ ਨਾਂ ਭਲਾ ਆਪਣਾ ਪੁੱਤਰ? ਆਕਾਸ਼। ਇਹਨੂੰ ਆਪਣੇ ਡੈਡੀ ਦਾ ਨਾਂ ਪਤਾ? ਕੀ ਨਾਂ? ਪਿੰਡ ਦਾ ਨਹੀਂ ਪਤਾ? ਪਿੰਡ ਦਾ ਇਹਨੂੰ ਸ਼ਾਇਦ ਜਿਹੜਾ ਇਹਨੂੰ ਪਿੰਡ ਪੁੱਛੀਏ ਉਹੀ ਦੱਸਣ ਲੱਗ ਜਾਂਦਾ। ਥੋੜਾ ਦਿਮਾਗੀ ਤੌਰ ਤੇ ਥੋੜਾ ਜਿਹਾ ਘੱਟ ਆ ਮੈਨੂੰ ਲੱਗਦਾ। ਤੇ ਬਾਕੀ ਕੋਸ਼ਿਸ਼ ਕਰ ਰਹੇ ਆ ਕਿ ਇਹਦੇ ਘਰ ਤੱਕ ਇਹਨੂੰ ਅੱਜ ਪਹੁੰਚਾ ਦਿੱਤਾ ਜਾਵੇ। ਤੇ ਸਰਪੰਚ ਸਾਹਿਬ ਔਰ ਮੈਂ ਵਾਂ, ਜਿਹੜੇ ਸਾਡੇ ਵੀਰ ਜਿਨ੍ਹਾਂ ਨੂੰ ਮਿਲਿਆ ਸੀ, ਉਹਨਾਂ ਕੋਲ ਅਸੀਂ ਇਹ ਹੈਂਡਓਵਰ ਕਰ ਲਿਆ ਬੱਚਾ। ਤੇ ਬਾਕੀ ਮਿਸਿੰਗ ਕੰਪਲੇਂਟ ਥਾਣੇ ਵੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਹੈਗੀ ਇਹਦੇ ਖਿਲਾਫ ਅਜੇ ਕਿ ਸੌਰੀ ਇਹਨੂੰ ਕਿ ਮਿਸਿੰਗ ਕੰਪਲੇਂਟ ਇਹ ਬੱਚਾ ਕਿਸੇ ਦਾ ਲਾਪਤਾ ਆ। ਤੇ ਬਾਕੀ ਕੋਸ਼ਿਸ਼ ਕਰ ਰਹੇ ਆ, ਪਤਾ ਥੋੜਾ ਬਹੁਤਾ ਦੱਸਿਆ ਨਹੀਂ ਕਿ ਬੱਲ ਬੱਲ ਪਿੰਡ ਬਟਾਲੇ ਦੇ ਕੋਲ ਆ, ਹੁਣ ਉੱਥੇ ਜਾ ਕੇ ਦੇਖਦੇ ਆ ਕਿ ਸ਼ਾਇਦ ਇਹਦਾ ਘਰ ਉੱਥੇ ਹੈ ਜਾਂ ਨਹੀਂ। ਤੇ ਚੰਗੀ ਆ, ਮਿੱਠੀ ਆ, ਠੀਕ ਆ। ਇਹ ਕੀ ਆ ਭਲਾ? ਰਹੋ ਪਤਾ ਹੈ ਨਾ ਇਹਨਾਂ ਤੇ ਪਤਾ ਇਹਨੂੰ ਸਾਰਾ ਹੀ ਹੁੰਦਾ, ਪਰ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਇਹਦਾ ਘਰ ਇਹਦਾ ਮਿਲ ਜੇ ਛੇਤੀ। ਇਹਦੇ ਮਾਪਿਓ ਉਹ ਵੀ ਟੈਨਸ਼ਨ ਲੈ ਰਹੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੱਚਾ ਇਹਦਾ ਨਾਂ ਆਕਾਸ਼ ਹੀ ਆ?
ਆਕਾਸ਼, ਆਕਾਸ਼।
ਆਕਾਸ਼ ਆਪਣਾ ਨਾਂ ਦੱਸਦਾ ਸੀਗਾ। ਇਹਦੀ ਮਿਸਿੰਗ ਕੰਪਲੇਂਟ ਜਿਹੜੀ ਉਹ ਅਹ, ਸਾਰੇ ਪਾਸੇ ਜਿਹੜੀ ਆਪਾਂ ਪਾਈ ਸੀਗੀ ਪੋਸਟ, ਤੇ ਅੱਜ ਸਾਡੀ ਟੀਮ ਨੇ ਭਾਈ ਕਨਈਆ ਜੀ ਆਰਗੇਨਾਈਜੇਸ਼ਨ ਨਾਲ ਸਰਪੰਚ ਸਿੰਘ ਅਵਤਾਰ, ਸਰਪੰਚ ਸਿੰਘ ਤੇ ਹੋਰ ਵੀ ਸਾਰੇ ਪਤਵੰਤੇ ਸੱਜਣ ਅਸੀਂ ਮਿਲ ਕੇ ਤੇ ਇਹ ਬੱਚਾ ਜਿਹੜਾ ਆ ਆਪਣੇ ਪਰਿਵਾਰ ਦੇ ਕੋਲ ਸਹੀ ਸਲਾਮਤ ਜਿਹੜਾ ਹੁਣ ਪਹੁੰਚ ਚੁੱਕਿਆ ਆ। ਸੋ ਇਹਨੂੰ ਥੋੜਾ ਮੈਂਟਲੀ ਅਪਸੈਟ ਹੋ ਚੁੱਕਾ, ਇਹਨੂੰ ਇਲਾਜ ਦੀ ਲੋੜ ਆ। ਸੋ ਸਾਰਿਆਂ ਨੂੰ ਬੇਨਤੀ ਕਿ ਆਪਣੇ ਇਸ ਤਰ੍ਹਾਂ ਦੇ ਬੱਚੇ ਜਿਹੜੇ ਆ ਘੱਟ ਤੋਂ ਘੱਟ ਉਹਨਾਂ ਨੂੰ ਸਾਂਭ ਕੇ ਰੱਖੋ ਤੇ ਬੱਚਿਆਂ ਨੂੰ ਵੀ ਬੇਨਤੀ ਹੈ ਕਿ ਜੇ ਘਰਦਿਆਂ ਦੇ ਨਾਲ ਕੋਈ ਵੀ ਤਕਰਾਰ ਹੈਗਾ ਵਾ ਤਾਂ ਉਹਨੂੰ ਘਰ 'ਚ ਬਹਿ ਕੇ ਸੁਲਝਾਓ, ਕਿਉਂਕਿ ਇਹ ਬੱਚਾ ਚੌਦਾਂ ਪੰਦਰਾਂ ਸਾਲਾਂ ਦਾ ਬੱਚਾ ਜੇ ਕਿਸੇ ਹੋਰ ਦੇ ਹੱਥ ਚੜ ਜਾਂਦਾ ਤੇ ਪਤਾ ਨਹੀਂ ਇਹਦੇ ਕੋਲ ਮਿਹਨਤ ਮਜ਼ਦੂਰੀ ਕਰਾਉਂਦੇ ਜਾਂ ਭੀਖ ਮੰਗਵਾਉਣ ਲਾ ਦਿੰਦੇ, ਤੇ ਪਤਾ ਨਹੀਂ ਇਹ ਆਪਣੇ ਬੱਚਿਆਂ ਦੇ ਇਹ ਮਾਂ ਪਿਓ ਵੱਖਰੇ ਰੁਲਦੇ ਰਹਿਣੇ ਸੀ ਤੇ ਬੱਚਾ ਵੱਖਰਾ। ਸੋ ਸਾਰਿਆਂ ਨੂੰ ਬੇਨਤੀ ਹੈ, ਬਹੁਤ ਬਹੁਤ ਧੰਨਵਾਦ ਸਹਿਯੋਗ ਦੇਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।